ਨੇ ਪੰਜਾਬ ਦੇ ਵਾਸਤੇ ਕੰਮ ਕੀਤਾ, ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ, ਉਹ ਭਾਰਤੀ ਜਨਤਾ ਪਾਰਟੀ।
ਜੀ ਜੀ
ਜੇ ਸ਼੍ਰੀ ਹਰਿਮੰਦਰ ਸਾਹਿਬ ਤੇ FCRA ਦਾ ਕੰਮ ਸੀ, ਕਿਹਨੇ ਦਿੱਤਾ? ਮੋਦੀ ਸਾਹਿਬ। ਪੰਜਾਬ ਦੀ ਮੁੜ ਉਸਾਰੀ ਦੀ ਲੋੜ ਹੈ।
ਜੀ ਜੀ
ਔਰ ਮੁੜ ਉਸਾਰੀ ਕਰਨ ਵਾਸਤੇ ਡਬਲ ਇੰਜਨ ਦੀ ਨਰਿੰਦਰ ਮੋਦੀ ਦੀ ਸਰਕਾਰ ਚਾਹੀਦੀ ਹੈ ਔਰ ਮੋਦੀ ਦੀ ਸਰਕਾਰ ਬਣੇਗੀ। ਅਸੀਂ ਪੰਜਾਬ ਨੂੰ ਸਵਾਰਨ ਵਾਸਤੇ ਕਠੋਰ ਮਿਹਨਤ ਵੀ ਕਰਾਂਗੇ ਔਰ ਦਿੱਲੀ ਦਾ ਸਹਿਯੋਗ, ਸਟੇਟ ਦਾ ਸਹਿਯੋਗ ਮਿਲ ਕੇ ਸਰਕਾਰ ਚਲਾਵਾਂਗੇ।
ਅੱਜ ਤਰਨਤਾਰਨ ਵਿਖੇ ਭਾਰਤੀ ਜਨਤਾ ਪਾਰਟੀ ਦੀ ਅਹਿਮ ਪ੍ਰੈਸ ਕਾਨਫਰੰਸ ਹੋਈ, ਜਿਸ ਦੇ ਵਿੱਚ ਕੌਮੀ ਜਨਰਲ ਸਕੱਤਰ ਭਾਰਤੀ ਜਨਤਾ ਪਾਰਟੀ ਦੇ ਤਰੁਣ ਚੁੱਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਸਾਡੇ ਨਾਲ ਬਣੇ ਨੇ। ਆਪਾਂ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਇੱਕ ਅਹਿਮ ਪ੍ਰੈਸ ਵਾਰਤਾ ਜਿਹੜੀ ਹੈ, ਤਰਨਤਾਰਨ ਪਹੁੰਚੇ ਜੇ ਸਰਦਾਰ ਹਰਜੀਤ ਸਿੰਘ ਸੰਧੂ ਜਿਹੜੇ ਨੇ, ਉਹ ਭਾਜਪਾ ਦੇ ਇੱਥੋਂ ਉਮੀਦਵਾਰ ਵੀ ਨੇ। ਕੀ ਭਾਵਨਾਵਾਂ ਨੇ, ਕੀ ਕਹਿਣਾ ਚਾਹੋਗੇ?
ਐਸਾ ਕਿ ਪੰਜਾਬ ਦੇ ਅੰਦਰ ਇੱਕੋ ਆਵਾਜ਼ ਹੈ, ਨਾ ਚਾਹੀਦੀ ਆਪ ਦਾ, ਨਾ ਚਾਹੀਦੀ ਕਾਪ ਦਾ, ਪੰਜਾਬ ਮੰਗੇ ਭਾਜਪਾ। ਔਰ ਸਭ ਪਾਸੇ ਇੱਕੋ ਹੀ ਆਵਾਜ਼ ਆ ਰਹੀ ਹੈ, ਭਾਜਪਾ, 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 ਕਿਉਂਕਿ ਪੰਜਾਬ ਅੱਜ ਫਾਈਨੈਂਸ਼ੀਅਲ ਕਲਚਸ 'ਚ ਫਸ ਚੁੱਕਾ।
ਜੀ ਜੀ
ਪੰਜਾਬ ਅੱਜ ਸੋਸ਼ਲ ਕਲਚਸ 'ਚ ਫਸ ਚੁੱਕਾ। ਸਾਡੇ ਤੇ ਇਕਨੋਮਿਕਲੀ ਬੋਝ ਵੱਧ ਰਿਹਾ। ਇਸ ਵਕਤ ਸਮੇਂ 'ਚ ਅਗਰ ਕੋਈ ਇਹਨਾਂ ਕਲਚਸ 'ਚੋਂ ਸਾਨੂੰ ਕੋਈ ਕੱਢ ਸਕਦਾ ਤੇ ਨਰਿੰਦਰ ਮੋਦੀ ਜੀ ਕੱਢ ਸਕਦਾ। ਅੱਜ ਹਾਲਾਤ ਇਹ ਨੇ ਕਿ ਇੰਡਸਟਰੀ ਤਬਾਹ ਹੋ ਗਈ, ਫਾਰਮਿੰਗ ਤਬਾਹ ਹੋ ਗਈ, ਬਿਜ਼ਨਸ ਤਬਾਹ ਹੋ ਗਿਆ। ਪੰਜਾਬ ਤਰਾਹੀਮਾਮ ਤਰਾਹੀਮਾਮ ਕਰ ਰਿਹਾ। ਤੁਸੀਂ ਦੇਖੋ, ਐਡੇ ਵੱਡੇ ਇੰਟਰਨੈਸ਼ਨਲ ਖਿਡਾਰੀ ਦੀ ਹੱਤਿਆ ਹੋ ਗਈ, ਬਰੂਟਲ ਹੱਤਿਆ ਹੋ ਗਈ। ਪੰਜਾਬ ਨੂੰ ਅੱਜ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕ੍ਰਾਈਮ ਐਂਡ ਕਰਪਸ਼ਨ ਕੈਪੀਟਲ ਬਣਾਤਾ। ਇਸ ਕ੍ਰਾਈਮ ਐਂਡ ਕਰਪਸ਼ਨ ਕੈਪੀਟਲ ਦੇ ਟੈਗ ਤੋਂ ਪੰਜਾਬ ਨੂੰ ਬਚਾਉਣਾ ਪਏਗਾ।
ਉੱਥੇ ਹੀ ਖੇਤਰੀ ਪਾਰਟੀਆਂ ਤੇ ਕੁਝ ਪੰਥਕ ਧਿਰਾਂ ਵੱਲੋਂ ਸਾਰੀਆਂ ਹੀ ਪਾਰਟੀਆਂ ਨੂੰ, ਬਾਕੀ ਜਿਹੜੀਆਂ ਚੋਣ ਮੈਦਾਨ ਦੇ ਵਿੱਚ ਨੇ, ਪੰਜਾਬ ਵਿਰੋਧੀ ਕਿਹਾ ਜਾ ਰਿਹਾ। ਕੀ ਕਹਿਣਾ ਚਾਹੋਗੇ?
ਐਸਾ ਕਿ ਜਿਨ੍ਹਾਂ ਨੇ ਪੰਜਾਬ ਦੇ ਵਾਸਤੇ ਕੰਮ ਕੀਤਾ, ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ, ਉਹ ਭਾਰਤੀ ਜਨਤਾ ਪਾਰਟੀ।
ਜੀ ਜੀ
ਜੇ ਸ਼੍ਰੀ ਹਰਿਮੰਦਰ ਸਾਹਿਬ ਤੇ FCRA ਦਾ ਕੰਮ ਸੀ, ਕਿਹਨੇ ਦਿੱਤਾ? ਮੋਦੀ ਸਾਹਿਬ। ਅਗਰ ਗਲਿਆਰਾ ਪ੍ਰੋਜੈਕਟ ਕਿਹਨੇ ਬਣਾਇਆ? ਮੋਦੀ ਸਾਹਿਬ। ਅਗਰ ਕਾਲੀਆਂ ਸੂਚੀਆਂ ਸਮਾਪਤ ਕੀਤੀਆਂ ਤੇ ਮੋਦੀ ਸਾਹਿਬ। ਅਗਰ ਪੰਜਾਬ ਦੇ ਅੰਦਰ ਨਹੀਂ ਇਕੱਲਾ, ਪੂਰੇ ਵਰਲਡ ਦੇ ਅੰਦਰ ਗੁਰੂ ਸਾਹਿਬ ਦੀ ਬਾਣੀ, ਚਾਹੇ ਗੁਰੂ ਨਾਨਕ ਸਾਹਿਬ ਦੀ ਹੋਵੇ, ਚਾਹੇ ਗੁਰੂ ਤੇਗ ਬਹਾਦਰ ਸਾਹਿਬ ਦੀ ਹੋਵੇ, ਚਾਹੇ ਉਹਨਾਂ ਦੇ ਕਾਰਜਕ੍ਰਮ ਕਰਨ ਦੀ ਗੱਲ ਹੋਵੇ, ਪੂਰੇ ਵਰਲਡ ਲੈਵਲ ਦੇ ਉੱਤੇ ਭਾਰਤੀ ਜਨਤਾ ਪਾਰਟੀ ਮੋਦੀ ਸਾਹਿਬ ਦੀ ਲੀਡਰਸ਼ਿਪ 'ਚ ਅਸੀਂ ਕੀਤੇ ਨੇ। ਔਰ ਸਾਨੂੰ ਮਾਣ ਹੈ ਕਿ ਗੁਰੂ ਪਰੰਪਰਾ ਸਾਡੇ ਵਾਸਤੇ ਆਈਡੀਅਲ ਹੈ, ਗੁਰੂਆਂ ਦਾ ਸੰਦੇਸ਼ ਸਾਡੇ ਵਾਸਤੇ ਸਭ ਨਾਲੋਂ ਉੱਪਰ ਹੈ ਔਰ ਅਸੀਂ ਉਹਦੀ ਪਹਿਰੇਦਾਰੀ ਕਰਦੇ।
ਜਰੂਰ ਅੰਤ ਵਿੱਚ ਸਰ ਦੱਸਿਓ ਕਿ ਜਿਵੇਂ ਤੁਸੀਂ ਤਰਨ ਤਾਰਨ ਪਹੁੰਚੇ, ਤੁਸੀਂ ਬੜੇ ਧਰਨੇ ਵੇਖੇ, ਸਾਰਿਆਂ ਨੂੰ ਸੜਕਾਂ ਤੇ ਵੇਖਿਆ, ਜੇ ਪੰਜਾਬ ਦੇ ਵਿੱਚ ਭਾਜਪਾ ਆਉਂਦੀ ਹੈ, ਇਹ ਸਾਰਾ ਕੁਝ ਖਤਮ ਹੋ ਜਾਏਗਾ? ਇਹ ਕੀ ਸਾਰੇ ਜਣੇ ਪੱਕੇ ਹੋ ਜਾਣ?
ਪੰਜਾਬ ਦੀ ਮੁੜ ਉਸਾਰੀ ਦੀ ਲੋੜ ਹੈ।
ਜੀ ਜੀ
ਔਰ ਮੁੜ ਉਸਾਰੀ ਕਰਨ ਵਾਸਤੇ ਡਬਲ ਇੰਜਨ ਦੀ ਨਰਿੰਦਰ ਮੋਦੀ ਦੀ ਸਰਕਾਰ ਚਾਹੀਦੀ ਹੈ ਔਰ ਮੋਦੀ ਦੀ ਸਰਕਾਰ ਬਣੇਗੀ। ਅਸੀਂ ਪੰਜਾਬ ਨੂੰ ਸਵਾਰਨ ਵਾਸਤੇ ਕਠੋਰ ਮਿਹਨਤ ਵੀ ਕਰਾਂਗੇ ਔਰ ਦਿੱਲੀ ਦਾ ਸਹਿਯੋਗ, ਸਟੇਟ ਦਾ ਸਹਿਯੋਗ ਮਿਲ ਕੇ ਸਰਕਾਰ ਚਲਾਵਾਂਗੇ।
ਸਰਦਾਰ ਹਰਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਤਰਨਤਾਰਨ ਦੇ ਲੋਕਾਂ ਨੂੰ ਸੁਨੇਹਾ ਕੀ ਹੈ ਕਿ ਜੇਕਰ
ਐਸਾ ਕਿ ਮੇਰੀ ਉਹਨਾਂ ਲੋਕਾਂ ਅੱਗੇ ਬੇਨਤੀ ਹੈ ਕਿ ਅਜਮਾਇਆਂ ਨੂੰ ਅਜਮਾਓ ਨਾ। ਪੱਗਾਂ ਦੇ ਰੰਗ ਬਦਲਣ ਨਾਲ ਬੰਦੇ ਨਹੀਂ ਬਦਲਦੇ। ਉਹ ਜਿਹੜੇ ਬੰਦੇ ਬਦਲ ਗਏ, ਉਹ ਪੱਕੇ ਨਹੀਂ ਰਹਿੰਦੇ। ਜਿਹੜੇ ਪੱਕੇ ਨੇ, ਉਹੀ ਪੱਕੇ ਚੱਲਦੇ ਨੇ ਤੇ ਉਹ ਮੋਦੀ ਜੀ ਦੇ ਬੰਦੇ ਨੇ। ਸੰਧੂ ਸਾਹਿਬ ਨੂੰ ਵੋਟਾਂ ਪਾਓ ਔਰ ਕਮਲ ਦੇ ਫੁੱਲ ਤੇ ਮੋਹਰਾਂ ਲਾਓ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਦੇ ਜਿਹੜੇ ਨੇ ਜਨਰਲ ਸਕੱਤਰ ਸ਼੍ਰੀ ਤਰੁਣ ਚੁੱਘ ਜੀ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.